ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸ਼ੁਰੂ ਤੋਂ ਲੈ ਕੇ ਹੀ ਪਖੰਡਾਂ ਵਿੱਚੋਂ, ਵਹਿਮਾਂ ਵਿੱਚੋਂ, ਭਰਮਾਂ ਵਿੱਚੋਂ ਕੱਢਿਆ ਹੈ ਕਿ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਨਾਲ ਜੁੜਨਾ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵੀ ਕੇਵਲ ਜੋ ਨਾਸ਼ ਰਹਿਤ ਹੈ ਉਹ ਪਰਮਾਤਮਾ ਦਾ ਨਾਮ ਹੈ, ਬਾਕੀ ਦ੍ਰਿਸ਼ਟਮਾਨ ਸਭ ਬਿਨਸੀ ਹੈ ਕਿਆ ਲਗ ਹੈ ਗਵਾਰ। ਵੀ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਹੈ, ਉਸੇ ਨੇ ਸ੍ਰਿਸ਼ਟੀ ਸਾਜੀ ਹੈ, ਉਹੀ ਰਹਿਣ ਵਾਲਾ ਹੈ, ਬਾਕੀ ਸਭ ਨਾਸ਼ਵਾਨ ਹੈ। ਫੇਰ ਮਹਾਰਾਜ ਨੇ ਸ਼ੁਰੂ ਵਿੱਚ ਸਾਨੂੰ ਕੀ ਕਿਹਾ ਵੀ ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਇੱਥੇ ਸੋਚ ਦਾ ਅਰਥ ਚਿੰਤਾ ਨਹੀਂ ਹੈ, ਇੱਥੇ ਸੋਚ ਦਾ ਅਰਥ ਪਵਿੱਤਰਤਾ ਹੈ। ਵੀ ਕੇਵਲ ਬਾਹਰੋਂ ਪਵਿੱਤਰ ਹੋਣ ਨਾਲ ਜਾਂ ਬਾਹਰੋਂ ਬਾਹਰੀ ਇਸ਼ਨਾਨ ਕਰਨ ਨਾਲ ਸੋਚੈ ਸੋਚ ਨਾ ਹੋਵੇ, ਭਾਵ ਬਾਹਰੋਂ ਸੁੱਚ ਰੱਖਣ ਨਾਲ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵਤਾਰ। ਮੌਨ ਰੱਖਣਾ, ਚੁੱਪ ਕਰਨਾ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਕਿ ਜੇ ਸਬਰ ਨਹੀਂ ਹੈ, ਸੰਤੋਖ ਨਹੀਂ, ਭਾਵੇਂ ਪੁਰੀਆਂ ਦੇ ਭਾਰ ਨਾਲ ਬੰਨ ਲੈ, ਪਰ ਮਨ ਦੀ ਭੁੱਖ ਕਦੇ ਉਤਰਨ ਵਾਲੀ ਨਹੀਂ ਹੈ। ਇਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਜ ਦੇ ਸ਼ਬਦ ਵਿੱਚ ਇਹੀ ਸਮਝਾਉਂਦੇ ਆ ਕਿ ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢੱਬ। ਕਿ ਇਹ ਜਿਹੜਾ ਸਮਾਂ ਹੈ ਮਨੁੱਖਾ ਜਨਮ ਦਾ, ਇਹ ਅੱਖਾਂ ਮੀਚਣ ਵਾਸਤੇ ਨਹੀਂ ਹੈ ਜਾਂ ਨੱਕ ਫੜਨ ਵਾਸਤੇ ਨਹੀਂ ਹੈ। ਇਹ ਢੱਬਾਂ ਨਾਲ ਪਰਮਾਤਮਾ ਦਾ ਮੇਲ ਨਹੀਂ ਹੁੰਦਾ, ਭਾਵੇਂ ਇਹ ਪਖੰਡਾਂ ਨਾਲ ਪਰਮਾਤਮਾ ਦਾ ਮੇਲ ਨਹੀਂ ਹੁੰਦਾ। ਤੇ ਨਾ ਹੀ ਕੇਵਲ ਕੱਲੇ ਉੱਚੇ ਆਚਰਨ ਦਾ ਤਰੀਕਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢੱਬ। ਢੱਬ ਭਾਵ ਇਹਨਾਂ ਪਖੰਡਾਂ ਨਾਲ, ਇਹਨਾਂ ਤਰੀਕਿਆਂ ਨਾਲ। ਥਾਂ ਨਸ਼ਟ ਜਗ ਭ੍ਰਿਸ਼ਟ ਹੋਏ, ਡੂਬਤਾ ਇਵ ਜਗ ਸ੍ਰੇਸ਼ਟ ਥਾਂ। ਇਸ ਪਾਠ ਨੂੰ ਕਈ ਵਾਰੀ ਆਪਾਂ ਕਰਦੇ ਹਾਂ ਥਾਨ ਸੱਟ, ਨਹੀਂ, ਥਾ ਨਸ਼ਟ।
ਸ੍ਰੇਸ਼ਟ ਥਾਂ, ਪਵਿੱਤਰ ਹਿਰਦੇ। ਇਹਨਾਂ ਤਰੀਕਿਆਂ ਦੇ ਰਾਹੀਂ ਜਗਤ ਦੇ ਅਨੇਕਾਂ ਪਵਿੱਤਰ ਹਿਰਦੇ ਵੀ ਮੈਲੇ ਹੋ ਜਾਂਦੇ ਹਨ। ਇਹਨਾਂ ਤਰੀਕਿਆਂ ਨਾਲ ਸਗੋਂ ਹਿਰਦਾ ਜਿਹੜਾ ਉਹ ਮੈਲਾ ਹੋ ਜਾਂਦਾ ਹੈ। ਇਸ ਤਰ੍ਹਾਂ ਜਗਤ ਵਿਕਾਰਾਂ ਵਿੱਚ ਡੁੱਬਣ ਲੱਗ ਪੈਂਦਾ ਹੈ। ਥਾਂ ਨਸ਼ਟ ਜਗ ਭ੍ਰਿਸ਼ਟ ਹੋਏ, ਡੂਬਤਾ ਇਵ ਜਗ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਕਲਯੁਗ ਵਿੱਚ ਕੀ ਕਰਨਾ ਹੈ? ਕਲਯੁਗ ਦੇ ਵਿੱਚ ਕਲਮੈ ਭਾਵ ਸੰਸਾਰ ਵਿੱਚ ਕਲਮੈ RAM ਨਾਮ ਸਾਰ, ਕਿ ਜਗਤ ਵਿੱਚ ਪਰਮਾਤਮਾ ਦਾ ਨਾਮ ਸਿਮਰਨਾ ਹੀ ਸਾਰੇ ਕੰਮਾਂ ਨਾਲੋਂ ਸ੍ਰੇਸ਼ਟ ਕੰਮ ਹੈ। ਆਖੋ ਸਤਨਾਮ। ਹੁਣ ਕਹਿ ਨਾ ਮਹਾਰਾਜ ਸੱਚੇ ਵੀ ਅੱਖਾਂ ਮੀਚਣ ਨਾਲ ਬਹੁਤੀਆਂ, ਜਾਂ ਨੱਕ ਪਕੜਨ ਨਾਲ, ਜਾਂ ਬਹੁਤੇ ਵਿਖਾਵੇ ਕਰਨ ਨਾਲ ਕੁਛ ਨਹੀਂ ਬਣਨਾ। ਅੱਖੀਂ ਤਾਂ ਮੀਟ ਹੈ, ਨਾਕ ਪਕੜ ਹੈ, ਠੱਗਣ ਕੋ ਸੰਸਾਰ। ਜਿਹੜੇ ਇਹ ਲੋਕ ਅੱਖਾਂ ਤਾਂ ਮੀਟਦੇ ਹਨ, ਨੱਕ ਵੀ ਫੜਦੇ ਹਨ, ਇਹ ਜਗਤ ਨੂੰ ਠੱਗਣ ਵਾਸਤੇ ਕਰਦੇ ਹਨ। ਇਹ ਭਗਤੀ ਨਹੀਂ ਹੈ, ਇਹ ਸ੍ਰੇਸ਼ਟ ਧਾਰਮਿਕ ਕੰਮ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨਹੀਂ ਹੈ। ਆਖੋ ਸਤਨਾਮ। ਕਿੰਨਾ ਕਈ ਕਹਿੰਦੇ ਆ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਐਦਾਂ ਦੇ ਕਰੜੇ ਸ਼ਬਦ ਨਹੀਂ ਵਰਤਦੇ ਸਨ, ਐਦੂ ਤਿੱਖੇ ਤੇ ਸਾਡੇ ਭਲੇ ਵਾਸਤੇ ਸ਼ਬਦ ਕੀ ਹੋ ਸਕਦੇ ਆ? ਆਖੋ ਸਤਨਾਮ। ਡੰਕੇ ਦੀ ਚੋਟ ਤੇ ਪ੍ਰਚਾਰ ਕੀਤਾ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਪਖੰਡ ਨੂੰ ਦੂਰ ਕੀਤਾ ਹੈ। ਇਹ ਆਪਣੇ ਬੋਲ ਨਹੀਂ ਹਨ, ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬੋਲ ਨੇ। ਆਖੋ ਸਤਨਾਮ। ਅੱਖੀਂ ਤਾਂ ਮੀਟਹਿ ਨਾਕ ਪਕੜ ਹੈ, ਠੱਗਣ ਕੋ ਸੰਸਾਰ। ਆਂਟ ਸੇਤੀ ਨਾਕ ਪਕੜੈ, ਸੂਝ ਤੇ ਤਿੰਨ ਲੋ। ਕਹਿੰਦੇ ਹੱਥ ਦੇ ਅੰਗੂਠੇ ਦੇ ਨਾਲ ਦੀਆਂ ਦੋ ਉਂਗਲਾਂ ਨਾਲੇ ਆਪਣਾ ਨੱਕ ਫੜਦੇ ਹਨ ਤੇ ਸਮਾਧੀ ਦੀ ਸ਼ਕਲ ਵਿੱਚ ਬੈਠ ਕੇ ਮੂੰਹੋਂ ਆਖਦੇ ਹਨ ਕਿ ਇਹਦੇ ਨਾਲ ਤਿੰਨੇ ਲੋਕ ਦਿਸਦੇ ਆ। ਆਖੋ ਸਤਨਾਮ। ਐਦਾਂ ਸੀਗਾ ਕੋਈ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਮਰਦਾਨਾ ਜੀ ਤੇ ਬਾਲਾ ਜੀ ਜਾ ਰਹੇ ਸੀ ਤੇ ਉਹ ਐਦਾਂ ਮੌਨ ਧਾਰੀ ਬੈਠਾ, ਕੋਈ ਫਕੀਰ ਬਣਿਆ ਬੈਠਾ, ਅੱਖਾਂ ਬੰਦ ਕਰਕੇ ਤੇ ਲੋਟਾ ਰੱਖਿਆ ਹੋਇਆ ਮੂਹਰੇ ਤੇ ਅੱਖਾਂ ਬੰਦ ਕਰਕੇ ਬੈਠਾ ਸੀ ਤੇ ਲੋਕ ਆਉਂਦੇ ਸੀ, ਗੜਬੇ ਵਿੱਚ ਪੈਸੇ ਡਿੱਗਦੇ ਸੀ, ਢਾਲੇ ਤੇ ਮਾਇਆ ਡਿੱਗਦੀ ਸੀ ਤੇ ਬੈਠਾ ਸੀ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਇਹ ਕੀ ਹੈ?
ਕਹਿੰਦੇ ਜੀ ਇਹ ਸਾਧੂ ਹੈ, ਮਹਾਂਪੁਰਖ ਹੈ, ਮੌਨ ਰੱਖਿਆ ਹੋਇਆ, ਬੋਲਦੇ ਨਹੀਂ। ਤੇ ਬਾਣੀ ਕਹਿੰਦੀ ਮੌਨ ਬਗੂਤਾ ਕਿਉਂ ਜਾਗੈ ਗੁਰ ਬਿਨ ਸੂਤਾ। ਪੱਗ ਉੱਪੇ ਤਾਣਾ ਆਪਣਾ ਕੀਆ ਕਮਾਣਾ, ਅਲਮਲ ਖਾਈ ਸਿਰ ਛਾਈ ਪਾਈ, ਸਿਰ ਚ ਸੁਆਹ ਪਾ ਲਈ। ਮੂਰਖ ਅੰਧੇ ਪੱਤ ਗਵਾਈ, ਵੀ ਇਹਦਾ ਮੂਰਖ ਨੇ ਆਪਣੀ ਪਾਤੀ ਗਵਾ ਲਈ। ਸਿਰ ਛਾਈ ਪਾਈ ਮੂਰਖ ਅੰਧੇ ਪੱਤ ਗਵਾਈ। ਦੇਹ ਨੂੰ ਦੁੱਖ ਤੇ ਦੇਣਾ ਹੀ ਨਹੀਂ। ਮਹਾਰਾਜ ਨੇ ਕਿੰਨੇ ਵਾਰੀ ਸੁਣਿਆ ਤੁਸੀਂ ਆਸਾ ਦੀ ਵਾਰ ਵਿੱਚ। ਉਹ ਮਾਇਆ ਡਿੱਗਦੀ ਹੈ ਤੇ ਟਕਾਈ ਨਾਲ ਬੈਠਾ ਹੈ। ਕਹਿੰਦੇ ਜੀ ਇਹਨਾਂ ਨੇ ਮੌਨ ਧਾਰਿਆ ਹੋਇਆ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਇੰਨੀ ਬੰਦਗੀ ਵਾਲਾ ਨਾ, ਇਹਨੂੰ ਕਿਸੇ ਘਰ ਵਿੱਚ ਲੈ ਕੇ ਜਾਓ। ਇੱਕ ਗੁਰਮੁਖ ਵਾਲੇ ਨੂੰ ਕਿਹਾ ਕਿ ਇਹਦਾ ਮੌਨ ਰੱਖਿਆ ਹੋਇਆ, ਬੋਲਣਾ ਇਹਨੇ ਹੈ ਨਹੀਂ, ਤੇ ਇਹਨੂੰ ਜਾ ਕੇ ਤੂੰ ਆਪਣੇ ਘਰ ਵਿੱਚ ਬਹਾ ਤੇ ਬਹਾਉਣਾ ਪਤਾ ਕਿਵੇਂ ਹੈ, ਜਾ ਕੇ ਉੱਥੇ ਇਹਨੂੰ ਕਰੀ ਰੋੜਾਂ ਦੀ ਵਿਛਾਈ ਕਰੀ ਤੇ ਖਾਣ ਪੀਣ ਨੂੰ ਬਿਲਕੁਲ ਸਾਦਾ ਤੇ ਪਤਲਾ ਦੇਣਾ ਹੈ, ਬਸ ਥੋੜ੍ਹੀ ਜਿਹੀ ਨੋਰਮਲ ਜਿਹੀ ਦਾਲ ਬਣਾਉਣੀ ਹੈ ਤੇ ਪ੍ਰਸ਼ਾਦੇ ਦੇਣੇ। ਬਹਾ ਲਿਆ ਲਿਜਾ ਕੇ ਤੇ ਜਦੋਂ ਬੈਠਾ ਰਿਹਾ, ਰੋੜਾਂ ਦੀ ਵਿਛਾਈ ਕੀਤੀ ਤੇ ਪ੍ਰਸ਼ਾਦਾ ਵੀ ਬਹੁਤਾ ਚੰਗਾ ਨਹੀਂ ਮਿਲਿਆ। ਤੇ ਜਾ ਕੇ ਜਦੋਂ ਪੂਰਾ ਹੋਇਆ, ਮੌਨ ਖੁੱਲ੍ਹ ਗਿਆ ਵੀ ਕਹਿੰਦਾ ਬਹੁਤ ਆਇਆ। ਤੇ ਜਾ ਕੇ ਜਦੋਂ ਗੁਰੂ ਨਾਨਕ ਦੇਵ ਜੀ ਕੋਲ ਗਿਆ ਤੇ ਜਾ ਕੇ ਦੱਸਿਆ, ਜਦੋਂ ਲੈ ਕੇ ਗਏ ਕੋਲ, ਕਹਿੰਦੇ ਜੀ ਇਹਨਾਂ ਨੇ ਆਪਣਾ ਮੌਨ ਆ ਜਿਹੜਾ ਉਹ ਪੂਰਾ ਕੀਤਾ ਹੈ। ਕਹਿੰਦੇ ਸੇਵਾ ਕੀਤੀ? ਉਹ ਗੁਰਮੁਖ ਪਿਆਰਾ ਕਹਿੰਦਾ ਜੀ ਵੀ ਮੈਂ ਬਹੁਤ ਸੇਵਾ ਕੀਤੀ ਜਿਵੇਂ ਤੁਸੀਂ ਕਿਹਾ ਸੀ। ਨਾਲ ਦੀ ਨਾਲ ਬੋਲ ਪਿਆ, ਕਹਿੰਦਾ ਜੀ ਕਿਹੜੀ ਸੇਵਾ ਕੀਤੀ ਇਹਨੇ, ਨਾ ਕੋਈ ਚੱਜ ਦਾ ਪ੍ਰਸ਼ਾਦਾ, ਨਾ ਮੈਨੂੰ ਕੋਈ ਚੰਗਾ ਬਿਸਤਰਾ ਦਿੱਤਾ ਹੈ। ਮੌਨ ਖੁੱਲ੍ਹ ਗਿਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਅੱਖੀਂ ਤਾਂ ਮੀਟਾ ਨਾਕ ਪਕੜਾ ਠੱਗਣ ਕੋ ਸੰਸਾਰ, ਆਂਟ ਸੇਤੀ ਨਾਕ ਪਕੜਾ ਸੂਝ ਤੇ ਤਿੰਨ ਲੋ। ਇੱਦਾਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਇਸ ਵਿੱਚੋਂ ਕੱਢਿਆ। ਇਹ ਕਰਨ ਦੀ ਬਜਾਏ, ਸਰੀਰ ਨੂੰ ਦੁੱਖ ਦੇਣ ਦੀ ਬਜਾਏ ਕਿਰਤ ਕਰ ਲੈ, ਕੰਮ ਕਰ ਲੈ, ਕੋਈ ਤੈਨੂੰ ਕੋਈ ਫਾਇਦਾ ਤੇ ਹੋਏਗਾ, ਕੋਈ ਭਲਾ ਤੇ ਹੋਏਗਾ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਇਹ ਸਮਾਧੀ ਦੀ ਸ਼ਕਲ ਵਿੱਚ ਬੈਠਣਾ ਮੂੰਹੋਂ ਆਖਦੇ ਹਨ ਕਿ ਸਾਨੂੰ ਤਿੰਨੇ ਲੋਕ ਦਿਸ ਰਹੇ ਹਨ।
ਮਗਰ ਪਾਛੈ ਕਛ ਨਾ ਸੂਝੈ, ਇਹ ਪਦਮ ਅਲੋ। ਕਹਿੰਦੇ ਆਪਣੇ ਪਿੱਛੇ ਪਈ ਕੋਈ ਚੀਜ਼ ਨਹੀਂ ਦਿਸਦੀ, ਇਹ ਚਰਜ ਪਦਮ ਆਸਣ ਹੈ ਤੇ ਦਿਸਦੀ ਆਪਣੀ ਚੀਜ਼ ਵੀ ਨਹੀਂ। ਮੈਂ ਕਿਹਾ ਨਾ ਕਿ ਕਹਿੰਦੇ ਇੱਕ ਵਾਰੀ ਲੋਟਾ ਲੁਕੋ ਵੀ ਦਿੱਤਾ ਸੀ ਉਸੇ ਦਾ। ਗੁਰੂ ਨਾਨਕ ਦੇਵ ਜੀ ਕਹਿੰਦੇ ਲੋਟਾ ਲੁਕੋਇਆ, ਉਹ ਭਲਾ ਦੱਸਦਾ ਕਿ ਨਹੀਂ ਦੱਸਦਾ। ਜਦੋਂ ਖੜਕਾ ਹੋਣੋਂ ਹਟ ਗਿਆ ਢਾਲਿਆਂ ਦਾ ਤੇ ਉਹਦੀ ਅੱਖਾਂ ਖੁੱਲ੍ਹ ਗਈਆਂ। ਇਸੇ ਤਰ੍ਹਾਂ ਇਹ ਕੁਛ ਤਰੀਕੇ ਹੁੰਦੇ ਨੇ। ਆ ਤੁਸੀਂ ਜਾਣਦੇ ਹੋ ਨਾ, ਇਹ ਤਜਰਬਾ ਹੁੰਦਾ ਹੈ ਥੋੜ੍ਹਾ ਜਿਹਾ ਬਸ। ਉਹ ਆਹ ਦੱਸ ਦਿੰਦੇ ਆ ਜੀ, ਇੱਦਾਂ ਦੱਸ ਦਿੰਦੇ ਆ, ਕੁਛ ਨਹੀਂ ਪਤਾ ਲੱਗਦਾ। ਜੇ ਆਪਣੇ ਜੁੱਤੇ ਵੀ ਗਵਾ ਜਾਣ ਨਾ ਉਹਨਾਂ ਦੇ, ਤਾਂ ਵੀ ਉਹਨਾਂ ਤੋਂ ਲੱਭੇ ਨਹੀਂ ਜਾਣੇ ਵੀ ਕਿਹਦੇ ਕੋਲ ਆ। ਚੱਕ ਲਿਆਇਓ, ਕਦੇ ਨਹੀਂ ਦੱਸ ਸਕਦੇ ਪਿਆਰੇ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਆ ਮਗਰ ਪਾਛੈ ਕਛ ਨਾ ਸੂਝੈ, ਕਹਿੰਦੇ ਆਪਣੇ ਪਿੱਛੇ ਪਈ ਚੀਜ਼ ਵੀ ਨਹੀਂ ਦਿਸਦੀ। ਖੱਤਰੀਆਂ ਤਾਂ ਧਰਮ ਛੋਡਿਆ, ਮਲੇਸ਼ ਪਾਕਿਆ ਗਈ। ਕਹਿੰਦੇ ਆਪਣੇ ਆਪ ਨੂੰ, ਉਸ ਵੇਲੇ ਦੀ ਗੱਲ ਹੈ, ਹਿੰਦੂ ਧਰਮ ਦੇ ਰਾਖੇ ਸਮਝਣ ਵਾਲੇ ਖੱਤਰੀਆਂ ਨੇ ਆਪਣਾ ਇਹ ਧਰਮ ਛੱਡ ਦਿੱਤਾ, ਜਿਨ੍ਹਾਂ ਨੂੰ ਇਹ ਮੂੰਹੋਂ ਮਲੇਸ਼ ਕਹਿ ਰਹੇ ਹਨ। ਰੋਜੀ ਦੀ ਖਾਤਰ ਇਹਨਾਂ ਦੀ ਬੋਲੀ ਗ੍ਰਹਿਣ ਕਰ ਚੁੱਕੇ ਹਨ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਕਹਿੰਦੇ ਇਹਨਾਂ ਦੇ ਧਰਮ ਦੀ ਮਰਿਆਦਾ ਮੁੱਕ ਚੁੱਕੀ ਹੈ, ਸਾਰੀ ਸ੍ਰਿਸ਼ਟੀ ਇੱਕੋ ਵਰਨ ਦੀ ਹੋ ਗਈ ਹੈ, ਇੱਕੋ ਅਧਰਮ ਹੀ ਅਧਰਮ ਪ੍ਰਧਾਨ ਹੋ ਗਿਆ ਹੈ। ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ, ਬੀਓ ਬੀਜ ਪਤ ਲੈ ਗਏ, ਅਬ ਕੋ ਉਗਵੈ ਦਾਲ। ਹੋਇਆ ਕੀ ਹੈ, ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡ ਰਿਹਾ, ਧਰਮ ਤੇ ਅਸਲੀ ਖੰਭ ਲਾ ਕੇ ਉੱਡ ਗਿਆ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਕਹਿੰਦੇ ਸਾਰੀ ਸ੍ਰਿਸ਼ਟੀ ਇੱਕੋ ਵਰਨ ਦੀ ਹੋ ਗਈ, ਇੱਕੋ ਅਧਰਮ ਹੀ ਅਧਰਮ ਪ੍ਰਧਾਨ ਹੋ ਗਿਆ। ਅਸ਼ਟ ਸਾਜ ਸਾਜ ਪੁਰਾਣ ਸੁਧ ਹੈ, ਕਰਹਿ ਵੇਦ ਅਭਿਆਸ। ਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਨ ਕਰਦੇ ਆ ਕਿ ਬ੍ਰਾਹਮਣ ਲੋਕ ਅਸ਼ਟਾਧਿਆਈ ਆਦਿਕ ਗ੍ਰੰਥ ਰਚ ਕੇ ਉਹਨਾਂ ਅਨੁਸਾਰ ਪੁਰਾਣਾਂ ਨੂੰ ਵਿਚਾਰਦੇ ਹਨ ਤੇ ਵੇਦਾਂ ਦਾ ਅਭਿਆਸ ਕਰਦੇ ਹਨ। ਬਸ ਇੰਨੇ ਨੂੰ ਹੀ ਉਹ ਸ੍ਰੇਸ਼ਟ ਧਰਮ ਕਰਮ ਮੰਨੀ ਬੈਠੇ ਹਨ। ਭਾਵ ਵਿਦਵਾਨ ਬਣ ਜਾਣਾ।
ਬਿਨ ਨਾਮ ਹਰ ਕੇ ਮੁਕਤ ਨਾਹੀ। ਪਰ ਲਾਸਟ ਤੇ ਗੁਰੂ ਸਾਹਿਬ ਜੀ ਨੇ ਪਤਾ ਕੀ ਕਿਹਾ ਹੈ ਇਸ ਸ਼ਬਦ ਦੇ ਵਿੱਚ? ਕੀ ਪੜਿਆ ਆਪਾਂ ਵੀ ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢੱਬ, ਥਾਂ ਨਸ਼ਟ ਜਗ ਭ੍ਰਿਸ਼ਟ ਹੋਏ ਡੂਬਤਾ ਇਵ ਜਗ। ਵੀ ਕਲ ਮੈਂ RAM ਨਾਮ ਸਾਰ ਸਭ ਤੋਂ ਸ੍ਰੇਸ਼ਟ ਭਗਤੀ ਹੈ। ਅੱਖੀਂ ਤਾਂ ਮੀਟਾ ਨਾਕ ਪਕੜਾ ਠੱਗਣ ਕੋ ਸੰਸਾਰ। ਬਾਕੀ ਸਾਰਾ ਕੁਝ ਕਰਨਾ, ਸਰੀਰ ਨੂੰ ਦੁੱਖ ਦੇਣਾ, ਇਹ ਤੇ ਕਿਹਾ ਹੀ ਨਹੀਂ ਮਹਾਰਾਜ ਨੇ। ਸਿਰੋਂ ਸਰਦਾਰ ਤੈਨੂੰ ਚੁਰਾਸੀ ਲੱਖ ਜੂਨਾਂ ਦਾ ਸਰਦਾਰ ਬਣਾਇਆ ਹੈ ਕਿ ਤੈਨੂੰ ਸੋਹਣੇ ਬਸਤਰ ਪਾਉਣ ਲਈ, ਸੋਹਣੀ ਦਸਤਾਰ ਸਜਾਉਣ ਲਈ, ਪ੍ਰਮਾਤਮਾ ਦੇ ਬਖਸ਼ੀ ਕੇਸ ਦਾੜੀ ਲਈ ਇਹ ਕਿਹਾ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੇ ਕਿਹਾ ਹੀ ਨਹੀਂ। ਬਹੁ ਭੇਖ ਕੀਆ ਦੇਹੀ ਦੁਖ ਦੀਆ, ਸੋਵੇ ਜੀਆ ਆਪਣਾ ਕੀਆ, ਅੰਨ ਨਾ ਖਾਇਆ ਸਵਾਦ ਗਵਾਇਆ, ਬਹੁ ਦੁਖ ਪਾਇਆ ਦੂਜਾ ਪਾਇਆ, ਬਸਤਰ ਨਾ ਪਹਿਰੈ ਐਨ ਸਕੈਰੈ ਮੋਨ ਬਗੂਤਾ, ਕਿਉ ਜਾਗੈ ਗੁਰਵਿਨ ਸੂਤਾ। ਕਹਿੰਦੇ ਜਿਹੜਾ ਇਹ ਗੱਲਾਂ ਕਰ ਰਿਹਾ ਸਾਰੀਆਂ, ਉਹ ਤਾਂ ਗੁਰੂ ਵੱਲੋਂ ਸੁੱਤਾ ਹੋਇਆ ਹੈ। ਆਸਾ ਦੀ ਵਾਰ ਪੜ੍ਹਦਿਆਂ ਨੂੰ ਸਦੀਆਂ ਬੀਤ ਗਈਆਂ, ਗੱਲ ਤੇ ਸਮਝਣ ਦੀ ਹੈ ਨਾ। ਆਸਾ ਦੀ ਵਾਰ ਲੱਗੀ ਜੀ ਸਾਡੇ ਬਹੁਤ ਵਧੀਆ ਆਸਾ ਦੀ ਵਾਰ। ਆਸਾ ਦੀ ਵਾਰ ਵਿੱਚ ਜਿੰਨਾ ਪਖੰਡ ਦਾ ਵਿਰੋਧ ਕੀਤਾ ਗਿਆ ਬਹੁਤ ਜ਼ਿਆਦਾ, ਬਹੁਤ ਗਿਆਨ ਦਿੱਤਾ ਆਸਾ ਦੀ ਵਾਰ ਦੇ ਵਿੱਚ। ਅਸਲ ਵਿੱਚ ਤੁਸੀਂ ਸੁਣਦੇ ਰਹਿੰਦੇ ਹੋ ਵੀ ਬਾਣੀ ਹੈ ਨਾ ਜਿਹੜੀ, ਉਹ ਸਾਨੂੰ ਜੀਵਨ ਜਿਉਣਾ ਸਿਖਾਉਂਦੀ ਹੈ, ਸਾਨੂੰ ਔਖਾ ਨਹੀਂ ਕਰਨਾ ਚਾਹੁੰਦੀ। ਨਾ ਗੁਰਬਾਣੀ ਸਾਨੂੰ ਭੁੱਖਾ ਰੱਖੇ, ਨਾ ਗੁਰਬਾਣੀ ਸਾਨੂੰ ਤਿਹਾਇਆ ਰੱਖੇ, ਨਾ ਗੁਰਬਾਣੀ ਸਾਨੂੰ ਇਸ਼ਨਾਨ ਕਰਨ ਤੋਂ ਰੋਕੇ। ਬਾਣੀ ਤੇ ਰੋਜ਼ ਕਹਿੰਦੀ ਹੈ, ਬਾਣੀ ਤੇ ਰੋਜ਼ ਕਹਿੰਦੀ ਹੈ ਵੀ ਨਿੱਤ ਇਸ਼ਨਾਨ ਕਰ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਵੀ ਮਨ ਤੇ ਤਨ ਅਰੋਗ ਹੋ ਜਾਂਦਾ ਹੈ। ਬਿਨ ਨਾਮ ਹਰ ਕੇ ਮੁਕਤ ਨਾਹੀ, ਕਹੈ ਨਾਨਕ ਦਾਸ। ਇਸ ਸ਼ਬਦ ਦੇ ਲਾਸਟ ਵਿੱਚ ਮਹਾਰਾਜ ਨੇ ਇਹੀ ਕਿਹਾ ਹੈ ਕਿ ਪ੍ਰਮਾਤਮਾ ਦਾ ਨਾਮ ਜਪਣ ਤੋਂ ਬਿਨਾਂ ਵਿਕਾਰਾਂ ਤੋਂ ਖਲਾਸੀ ਨਹੀਂ ਹੋ ਸਕਦੀ, ਸਮਝ ਤੋਂ ਬਿਨਾਂ ਵਿਕਾਰਾਂ ਤੋਂ ਖਲਾਸੀ ਨਹੀਂ ਹੋ ਸਕਦੀ। ਵਿਕਾਰਾਂ ਤੋਂ ਖਲਾਸੀ ਕਰਕੇ ਆਪਣਾ ਕਿਰਤ ਕਰਨ ਤੇ ਨਾਮ ਜਪਣ ਤੇ ਵੰਡ ਕੇ ਛਕਣ ਵਿੱਚ ਜੁੜ ਜਾ। ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਫਰਮਾਨ ਹੈ। ਆਖੋ ਸਤਨਾਮ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿ ਇਹ ਸ੍ਰਿਸ਼ਟੀ ਦੇ ਵਿੱਚ ਤਾਂ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਆਰਤੀ ਵੀ ਆਪਣੇ ਆਪ ਹੋ ਰਹੀ ਹੈ। ਜੇ ਤੂੰ ਕਵੇਂ ਧਨਾਸਰੀ ਮਹੱਲਾ ਪਹਿਲਾ ਆਰਤੀ ਆਪਾਂ ਪੜ੍ਹਦੇ ਆ ਨਾ, ਇੱਕੋ ਓੰਕਾਰ ਸਤਿਗੁਰ ਪ੍ਰਸਾਦ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ।
ਆਰਤੀਆਂ ਕਰਦੇ ਆ। ਅਖੰਡ ਪਾਠ ਸਾਹਿਬ ਦੇ ਭੋਗ ਤੇ ਗਏ ਇੱਕ ਵਾਰੀ ਅਸੀਂ, ਵੇਖ ਕੇ ਨਾ ਆਪਦੇ ਮਨ ਨੂੰ ਵੀ ਮਤਲਬ ਸ਼ਰਮ ਮਹਿਸੂਸ ਹੋਵੇ। ਉਹ ਬੰਦਿਆਂ ਨੇ ਕੀ ਕੀਤਾ, ਲੋਕ ਵੇਖ ਰਹੇ ਸੀ, ਇਦਾਂ ਦੀਵੇ ਲਾਏ ਥਾਲੀ ਵਿੱਚ ਘੁਮਾ ਕੇ ਗੁਰੂ ਗ੍ਰੰਥ ਸਾਹਿਬ ਜੀ ਮੂਹਰੇ। ਉਦੋਂ ਬਾਅਦ ਇੱਕ ਬੰਦਾ ਲੈ ਕੇ ਥਾਲੀ, ਜਿਵੇਂ ਆਪਾਂ ਦੇਗ ਵਰਤਾਉਂਦੇ ਹੁੰਦੇ ਹਾਂ, ਸੰਗਤ 'ਚ ਤੁਰ ਪਿਆ। ਉਹ ਕੋਈ ਪੰਜ ਰੱਖੇ, ਕੋਈ ਦਸ ਰੱਖੇ, ਕੋਈ ਵੀਹ ਦੱਸੇ। ਮੈਂ ਕਿਹਾ ਕਿਉਂ ਦੋ ਸੌ ਰੁਪਏ ਪਿੱਛੇ ਬੰਦਾ ਕੀ ਕੁਛ ਕਰਦਾ ਫਿਰਦਾ ਹੈ। ਪਰ ਸਾਨੂੰ ਹਜੇ ਵੀ ਗਿਆਨ ਨਹੀਂ ਵੀ ਤੂੰ ਇਹ ਕੀ ਕਰ ਰਿਹਾ ਹੈ। ਕਹਿਣ ਵਾਲਾ ਕੋਈ ਨਹੀਂ ਸੀ, ਕਹਿਣ ਵਾਲਾ ਕੋਈ ਨਹੀਂ ਸੀ। ਬਸ ਕੱਢੇ ਕਿਸੇ ਨੇ, ਢਾਲਾ ਕਿਸੇ ਨੇ। ਸਿਰਫ ਹੈ ਕਾਹਦਾ ਕੰਮ ਸੀ? ਸਾਨੂੰ ਸਬਰ ਆ ਜੇ ਤੇ ਮਾਇਆ ਉਦਾਂ ਹੀ ਨਹੀਂ ਮੁੱਕਦੀ। ਆਖੋ ਸਤਨਾਮ। ਉਹ ਚੰਗੀਆਂ ਗੱਲਾਂ ਕਰਕੇ ਵੀ ਤਾਂ ਕਮਾਈ ਜਾ ਸਕਦੀ ਹੈ। ਮਹਾਰਾਜ ਕਹਿੰਦੇ ਦੇਖ, ਸਾਰਾ ਆਕਾਸ਼ ਮੰਨ ਲਓ ਇੱਕ ਥਾਲ ਹੈ, ਸੂਰਜ ਤੇ ਚੰਦ ਇਸ ਥਾਲ ਵਿੱਚ ਦੀਵੇ ਬਣੇ ਹੋਏ ਆ, ਤਾਰਿਆਂ ਦੇ ਸਮੂਹ ਥਾਲ ਵਿੱਚ ਮੋਤੀ ਰੱਖੇ ਹੋਏ ਆ। ਇਹ ਉਹਦੀ ਆਰਤੀ ਹੋ ਰਹੀ ਹੈ, ਪਰਮਾਤਮਾ ਦੀ ਆਪਣੇ ਆਪ ਆਰਤੀ ਹੋ ਰਹੀ ਹੈ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਅਨਲੋ ਪਵਨ ਚਬਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ। ਮਹਾਰਾਜ ਕਹਿੰਦੇ ਮਾਨੋ ਮਲੈ ਪਰਬਤ ਵੱਲੋਂ ਆਉਣ ਵਾਲੀ ਹਵਾ ਮਾਨੋ ਇੱਕ ਧੂਪ ਧੁਖ ਰਹੀ ਹੈ, ਹਵਾ ਚੌਰ ਕਰ ਰਹੀ ਹੈ ਤੇ ਸਾਰੀ ਬਨਸਪਤੀ ਜੋਤ ਰੂਪ ਪ੍ਰਭੂ ਦੀ ਆਰਤੀ ਲਈ ਫੁੱਲ ਦੇ ਰਹੀ ਹੈ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਹੇ ਜੀਵਾਂ ਦੇ ਜਨਮ ਮਰਨ ਨਾਸ ਕਰਨ ਵਾਲੇ, ਕੁਦਰਤ ਵਿੱਚ ਤੇਰੀ ਕੈਸੀ ਸੁੰਦਰ ਆਰਤੀ ਹੋ ਰਹੀ ਹੈ। ਤੇ ਗੁਰੂ ਸਾਹਿਬ ਨੂੰ ਅਸੀਂ ਜਿਹੜਾ ਕਰਦੇ ਹਾਂ, ਉਹ ਰਾਜੇ ਮਹਾਰਾਜਿਆਂ ਵਾਲਾ ਸਤਿਕਾਰ ਅਸੀਂ ਮਹਾਰਾਜ ਨੂੰ ਉਦੋਂ ਵੀ ਉੱਤੇ ਦਿੰਨੇ ਹਾਂ। ਪਰ ਇੱਕ ਆਰਤੀ ਮਹਾਰਾਜ ਕਹਿੰਦੇ ਵੇਖੋ ਆਪਣੇ ਆਪ ਹੋ ਰਹੀ ਹੈ, ਪਰ ਉਸ ਆਰਤੀ ਨੂੰ ਇਦਾਂ ਪਖੰਡ ਵਿੱਚ ਨਾ ਲਿਜਾਇਆ ਜਾਵੇ। ਇਹ ਮਾਣ ਸਤਿਕਾਰ ਹੈ ਗੁਰੂ ਜੀ ਦਾ। ਆਪਾਂ ਕਹਿੰਦੇ ਚਵਰ ਤਖਤ ਛਤਰ ਜੀ ਦੇ ਮਾਲਕ, ਅਸੀਂ ਚੌਰ ਕਰਦੇ ਹਾਂ, ਚੰਦੋਆ ਲਾਉਂਦੇ ਹਾਂ, ਛਤਰ ਤਾਣਦੇ ਹਾਂ ਮਹਾਰਾਜ ਤੇ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਤਿਕਾਰ ਹੈ। ਅਨਹਦ ਸ਼ਬਦ ਬਜੰਤ ਭੇਰੀ, ਜੀਵਨ ਰਉ ਮਾਨੋ ਤੇਰੀ ਆਰਤੀ ਵਾਸਤੇ ਇੱਕ ਨਗਾਰੇ ਵੱਜ ਰਹੇ ਹਨ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।